ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਜਲੰਧਰ ਦੇ ਵਿੱਚ 13 ਸਾਲਾਂ ਲੜਕੀ ਦੇ ਕਤਲ ਮਾਮਲੇ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ ਪੁਲਿਸ ਵਿਭਾਗ ਨੇ ਦਰਅਸਲ ਐਸਆਈ ਮੰਗਤ ਰਾਮ ਨੂੰ ਡਿਸਮਿਸ ਕਰ ਦਿੱਤਾ ਹੈ। ਤਾਂ ਦੱਸਦੇ ਕਿ ਲਾਪਰਵਾਹੀ ਦੇ ਨਾਲ ਜਾਂਚ ਪੜਤਾਲ ਕਰਨ ਦੇ ਇਲਜ਼ਾਮ ਲੱਗੇ ਨੇ, ਕਿਉਂਕਿ ਜਿਸ ਵੇਲੇ ਪੁਲਿਸ ਪਾਰਟੀ ਨੂੰ ਇਤਲਾਹ ਦਿੱਤੀ ਗਈ ਸੀ, ਪੁਲਿਸ ਨੇ ਚੈਕਿੰਗ ਹੈ ਜਿਹੜੀ ਉਹ ਸਹੀ ਢੰਗ ਦੇ ਨਾਲ ਨਹੀਂ ਕੀਤੀ, ਤਾਂ ਉਸ ਵੇਲੇ ਲੜਕੀ ਹੈ ਜਿਹੜੀ ਉਹ ਜਿਉਂਦੀ ਸੀ। ਤਾਂ ਦੱਸ ਦਈਏ ਕਿ ਜਦੋਂ ਰਾਤ ਨੂੰ ਮੁਹੱਲਾ ਨਿਵਾਸੀਆਂ ਨੂੰ ਸ਼ੱਕ ਹੁੰਦਾ ਹੈ, ਦੁਬਾਰਾ ਪੁਲਿਸ ਨੂੰ ਬੁਲਾਇਆ ਜਾਂਦਾ ਤਾਂ ਡੈੱਡ ਬਾਡੀ ਹੈ ਜਿਹੜੀ ਘਰ ਦੇ ਵਿੱਚੋਂ ਹੀ ਲੱਭ ਲਈ ਜਾਂਦੀ ਹੈ, ਤਾਂ ਉਸ ਵੇਲੇ ਲੜਕੀ ਦੀ ਦਰਦਨਾਕ ਤਰੀਕੇ ਦੇ ਨਾਲ ਮੌਤ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਭਿਆਨਕ ਇਲਜ਼ਾਮ ਨੇ ਜਿਹੜੇ ਏਐਸਆਈ ਮੰਗਤ ਰਾਮ ਦੇ ਉੱਤੇ ਲੱਗੇ ਨੇ ਕਿ ਉਹਨਾਂ ਨੇ ਲਾਪਰਵਾਹੀ ਵਰਤੀ ਹੈ ਜਾਂਚ ਪੜਤਾਲ ਕਰਨ ਦੇ ਵਿੱਚ। ਤੇ ਇਸ ਤੋਂ ਬਾਅਦ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਜਿਸ ਸ਼ਖਸ ਦੇ ਵੱਲੋਂ 13 ਸਾਲਾਂ ਮਾਸੂਮ ਲੜਕੀ ਦੇ ਨਾਲ ਪਹਿਲਾਂ ਬਲਾਤਕਾਰ ਕੀਤਾ ਗਿਆ, ਫਿਰ ਉਸ ਦਾ ਗਲਾ ਘੁੱਟ ਕੇ ਉਸ ਨੂੰ ਮਾਰ ਦਿੱਤਾ ਗਿਆ। ਦਰਅਸਲ ਉਸਨੇ 25 ਸਾਲਾਂ ਆਪਣੀ ਲੜਕੀ ਦੇ ਨਾਲ ਵੀ ਦੁਸ਼ਕਰਮ ਕੀਤਾ ਸੀ। ਮੁਹੱਲਾ ਵਾਸੀਆਂ ਦੇ ਵੱਲੋਂ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਉਸਨੇ ਆਪਣੀ 25 ਸਾਲਾਂ ਲੜਕੀ ਨੂੰ ਵੀ ਨਹੀਂ ਬਖਸ਼ਿਆ, ਉਸ ਦੇ ਨਾਲ ਵੀ ਦੁਸ਼ਕਰਮ ਕੀਤਾ ਸੀ। ਤਾਂ ਉਸਨੇ ਇੱਕ ਨਹੀਂ ਦੋ ਲੜਕੀਆਂ ਦੀ ਜ਼ਿੰਦਗੀ ਬਰਬਾਦ ਕੀਤੀ ਹੈ। ਤੇ ਇਸ ਵੇਲੇ ਉਹਨਾਂ ਦੀਆਂ ਲੜਕੀਆਂ ਤੇ ਉਸਦੀ ਪਤਨੀ ਹੈ ਜਿਹੜੀ ਉਹ ਫਰਾਰ ਦੱਸੀ ਜਾ ਰਹੀ ਹੈ। ਤਾਂ ਫਿਲਹਾਲ ਦੱਸ ਦਈਏ ਕਿ ਮੁਲਜ਼ਮ ਨੂੰ 9 ਦਿਨਾਂ ਦਾ ਰਿਮਾਂਡ ਹੈ ਜਿਹੜਾ ਪੰਜਾਬ ਪੁਲਿਸ ਦੇ ਵੱਲੋਂ ਹਾਸਲ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ ਜਲੰਧਰ ਦੇ ਵਿੱਚ ਹੁਣ ਅਹਿਮ ਖੁਲਾਸੇ ਹੋਏ ਨੇ। 13 ਸਾਲਾਂ ਲੜਕੀ ਦੇ ਕਤਲ ਮਾਮਲੇ ਦੇ ਵਿੱਚ ਅਹਿਮ ਜਾਣਕਾਰੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਸਾਂਝੀ ਕੀਤੀ ਗਈ ਹੈ ਕਿ ਕਿਵੇਂ ਪਹਿਲਾਂ ਉਸ ਨੂੰ ਘਰ ਬੁਲਾਇਆ ਜਾਂਦਾ ਹੈ ਤੇ ਉਸ ਨੂੰ ਕਿਹਾ ਜਾਂਦਾ ਹੈ ਕਿ ਛੱਤ ਦੇ ਉੱਤੇ ਤੇਰੀਆਂ ਸਹੇਲੀਆਂ ਤੇਰਾ ਇੰਤਜ਼ਾਰ ਕਰ ਰਹੀਆਂ ਨੇ। ਹਾਲਾਂਕਿ ਉਸ ਵੇਲੇ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਹੁੰਦਾ ਅਤੇ 65 ਤੋਂ 70 ਸਾਲ ਉਸ ਬਜ਼ੁਰਗ ਦੀ ਉਮਰ ਦੱਸੀ ਜਾ ਰਹੀ ਹੈ, ਜਿਸ ਦੇ ਵੱਲੋਂ ਇਹ ਦੁਸ਼ਕਰਮ ਕੀਤਾ ਗਿਆ। ਤੇ ਉਸ ਤੋਂ ਬਾਅਦ ਜਦੋਂ ਲੜਕੀ ਰੌਲਾ ਪਾਉਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਸ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ, ਬਾਥਰੂਮ ਦੇ ਵਿੱਚ ਉਸ ਨੂੰ ਸੁੱਟ ਦਿੱਤਾ ਜਾਂਦਾ ਹੈ, ਪਰ ਲੜਕੀ ਹੈ ਜਿਹੜੀ ਕਾਫੀ ਸਮੇਂ ਤੱਕ ਜਿੰਦਾ ਰਹਿੰਦੀ ਹੈ। ਤਾਂ ਪੁਲਿਸ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਜਿਸ ਵੇਲੇ ਪੁਲਿਸ ਨੂੰ ਬੁਲਾਇਆ ਗਿਆ, ਪੁਲਿਸ ਨੂੰ ਇਤਲਾਹ ਦਿੱਤੀ ਗਈ, ਤਾਂ ਲੜਕੀ ਹੈ ਜਿਹੜੀ ਉਸ ਵੇਲੇ ਜਿਉਂਦੀ ਸੀ, ਭਾਵ ਕਿ ਉਸਦੇ ਸਾਹ ਚੱਲ ਰਹੇ ਸੀ, ਪਰ ਪੁਲਿਸ ਨੇ ਲਾਪਰਵਾਹੀ ਦੇ ਨਾਲ ਜਾਂਚ ਕੀਤੀ। ਇਸੇ ਕਰਕੇ ਐਸਆਈ ਮੰਗਤ ਰਾਮ ਨੂੰ ਹੁਣ ਡਿਸਮਿਸ ਕਰ ਦਿੱਤਾ।
ਤਾਂ ਇਸ ਦੇ ਸਬੰਧ ਦੇ ਵਿੱਚ ਹੀ ਬੱਚੀ ਦੀ ਪੋਸਟਮਾਰਟਮ ਰਿਪੋਰਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਤਾਂ ਦੱਸ ਦਈਏ ਕਿ ਬੱਚੀ ਦੀ ਗਲਾ ਘੁੱਟਣ ਦੇ ਕਾਰਨ ਮੌਤ ਹੋ ਗਈ ਹੈ। ਮੁਲਜ਼ਮ ਦੇ ਵੱਲੋਂ ਬੱਚੀ ਦਾ ਗਲਾ ਘੁੱਟਿਆ ਜਾਂਦਾ ਹੈ ਤਾਂ ਜਿਸ ਤੋਂ ਬਾਅਦ ਬੱਚੀ ਦਮ ਤੋੜ ਦਿੰਦੀ ਹੈ ਤੇ ਇਸ ਦੇ ਨਾਲ ਹੀ ਬੱਚੀ ਦੀ ਛਾਤੀ ਦੇ ਉੱਤੇ ਅਤੇ ਪਿੱਠ ਤੇ ਰਗੜ ਦੇ ਨਿਸ਼ਾਨ ਮਿਲੇ ਨੇ। ਤਾਂ ਦੱਸ ਦਈਏ ਕਿ ਮੁਲਜ਼ਮ ਦੇ ਬਲੱਡ ਸੈਂਪਲ ਨੇ ਜਿਹੜੇ ਉਹ ਲਏ ਜਾ ਰਹੇ ਨੇ।